ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਜੀ, ਦਫ਼ਤਰ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਪਟਿਆਲਾ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਬਾਰੇ ਡਿਟੇਲ 'ਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡਾ ਚੈਨਲ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਮਿਸ ਨਾ ਹੋਵੇ। ਤੇ ਦੂਜਾ ਪੁਆਇੰਟ, ਤੁਸੀਂ ਸਾਡੇ WhatsApp channel ਨੂੰ ਵੀ ਜ਼ਰੂਰ ਫੋਲੋ ਕਰਨਾ ਤਾਂ ਕਿ ਜੌਬ ਅਪਡੇਟ ਤੋਂ ਇਲਾਵਾ ਜੋ ਕਿ ਐਡਮਿਟ ਕਾਰਡ ਜਾਂ ਆਨਸਰ ਕੀ ਵਗੈਰਾ ਜੋ ਰਿਲੀਜ਼ ਹੁੰਦੀ ਹੈ, ਉਸ ਦੀ ਅਪਡੇਟ ਅਸੀਂ ਆਪਣੇ WhatsApp channel ਤੇ ਪਾਉਂਦੇ ਰਹਿੰਦੇ ਹਾਂ। ਇਸ ਕਰਕੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚੋਂ ਸਾਡੇ WhatsApp channel ਨੂੰ ਵੀ ਜ਼ਰੂਰ ਫੋਲੋ ਕਰ ਲਿਓ। ਵੈਕੈਂਸੀਆਂ ਦੀ ਗੱਲ ਕਰਦੇ ਹਾਂ ਜੀ, ਤਿੰਨ ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਆ। Online apply, offline, sorry, offline apply ਕਰਨ ਦੀ ਲਾਸਟ ਡੇਟ ਤੀਹ ਨੌ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ। ਤੇ ਇਸ ਦੇ ਜੋ ਤੁਸੀਂ ਰਜਿਸਟਰਡ ਪੋਸਟ ਬਾਏ ਜਾਂ ਤੁਸੀਂ ਬਾਏ ਹੈਂਡ ਜਾਂ ਰਜਿਸਟਰਡ ਪੋਸਟ ਨਾਲ ਦੁਆਰਾ ਤੁਸੀਂ ਭੇਜ ਭੇਜ ਸਕਦੇ ਹੋ ਜੀ। ਸਹਿਯੋਗ ਹਾਫ ਵੇ ਹੋਮ ਪਟਿਆਲਾ, ਠੀਕ ਹੈ ਜੀ, ਕਮਿਊਨਿਟੀ ਹੋਮ ਮੈਂਟਲ ਰਿਟਾਰਡਡ ਪਟਿਆਲਾ ਵਿਖੇ। ਇਹ ਜੋ ਇਸ ਐਡਰੈਸ ਦੇ ਉੱਤੇ ਤੁਸੀਂ ਦੋਨਾਂ ਚੋਂ ਕੋਈ ਵੀ ਐਡਰੈਸ ਦੇ ਨਾਂ ਦੇ ਉੱਤੇ ਭੇਜ ਸਕਦੇ ਆ। ਇਸ ਐਡਰੈਸ ਦੇ ਉੱਤੇ ਬਾਏ ਹੈਂਡ ਜਾ ਕੇ ਵੀ ਤੁਸੀਂ ਦੇ ਸਕਦੇ ਹੋ ਜਾਂ ਫਿਰ ਬਾਈ ਪੋਸਟ ਤੀਹ ਨੌ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰਨਾ ਹੈ। ਵੈਕੈਂਸੀਆਂ ਜਿਹਦੇ ਵਿੱਚ ਕਿ ਜੀ ਕਲਰਕ ਗ੍ਰੈਜੂਏਟ ਹੋਣਾ ਚਾਹੀਦਾ ਕੈਂਡੀਡੇਟਸ, ਦੋ ਸਾਲ ਦਾ experience M S Office, Excel point, internet ਦਾ ਹੋਣਾ ਚਾਹੀਦਾ। ਸਿਰਫ ਮੇਲ ਕੈਂਡੀਡੇਟ ਦੀ ਇੱਕ ਵੈਕੈਂਸੀ ਹੈ। ਨਰਸਿੰਗ ਅਸਿਸਟੈਂਟ ਵਾਸਤੇ ਡੀ ਫਾਰਮੇਸੀ ਤੇ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਇੱਕ ਵੈਕੈਂਸੀ ਮੇਲ ਕੈਂਡੀਡੇਟ ਦੀ। ਟੀਚਰ ਵਾਸਤੇ ਗ੍ਰੈਜੂਏਟ, ਪਚਵੰਜਾ ਪਰਸੈਂਟ ਮਾਰਕਸ ਅਤੇ ਬੀਐਡ ਸਪੈਸ਼ਲ ਐਜੂਕੇਸ਼ਨ ਦੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਤੇ training special education regular base ਤੇ ਕੀਤੀ ਹੋਈ ਹੋਣੀ ਚਾਹੀਦੀ ਤੇ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਇੱਕ ਵੈਕੈਂਸੀ ਮੇਲ ਕੈਂਡੀਡੇਟਸ ਦੀ। ਐਡਰੈਸ ਤੁਹਾਨੂੰ, ਸੌਰੀ, ਮੈਂ ਪਹਿਲਾਂ ਜੋ ਦੱਸਿਆ ਸੀ ਐਡਰੈਸ, ਐਡਰੈਸ ਰਹਿਣ ਵਾਲਾ ਜੀ Office of District Social Security Officer Patiala, room number ਇੱਕ ਸੌ ਇੱਕ ਐਂਡ ਇੱਕ ਸੌ ਪੈਂਤੀ, Block A, District Administrative Complex, Patiala. ਇਸ ਐਡਰੈਸ ਦੇ ਉੱਤੇ ਤੁਸੀਂ ਭੇਜਣੀਆਂ। ਏਜ ਲਿਮਟ ਮੇਨ ਪੁਆਇੰਟ ਇਸ ਦੇ ਵਿੱਚ ਜੀ ਤੁਹਾਡੇ ਕੋਲੇ ਮੈਂਡੇਟਰੀ ਹੋਣਾ ਚਾਹੀਦਾ ਸੈਲਫ ਅਟੈਸਟਡ ਕਾਪੀ ਤੁਹਾਡੀ ਪਾ ਪੰਜਾਬੀ ਪਾਸ ਦੀ, ਉਹ ਤੁਸੀਂ ਸੈਲਫ ਅਟੈਸਟਡ ਕਾਪੀ ਨਾਲ ਲਾਉਣੀ ਹੈ ਜੇ ਬਾਈ ਪੋਸਟ ਭੇਜ ਰਹੇ ਹੋ ਜਾਂ ਬਾਈ ਹੈਂਡ ਦੇ ਰਹੇ ਹੋ ਤਾਂ ਵੀ। ਏਜ ਲਿਮਟ ਜਨਰਲ ਕੈਟਾਗਰੀ ਦੀ ਇੱਕੀ ਤੋਂ ਚਾਲੀ ਸਾਲ, ਇੱਕੀ ਤੋਂ ਬਿਆਲੀ ਸਾਲ ਐਸਸੀ ਤੇ ਓਬੀਸੀ ਕੈਂਡੀਡੇਟਸ ਤੇ ਇੱਕੀ ਤੋਂ ਸਤਾਈ ਸਾਲ, ਸੰਤਾਲੀ ਸਾਲ ਹੈਂਡੀਕੈਪਟ ਜਾਂ ਐਕਸ ਸਰਵਿਸਮੈਨ ਵਾਲੇ ਕੈਂਡੀਡੇਟਸ ਇਸ ਵਿੱਚ ਇਸ ਏਜ ਵਾਲੇ ਅਪਲਾਈ ਕਰ ਸਕਦੇ ਆ। ਪਰਫਾਰਮਾ ਤੁਸੀਂ ਇਸੇ ਤਰ੍ਹਾਂ ਦਾ ਬਣਾਉਣਾ ਹੈ। ਪੋਸਟ ਅਪਲਾਈਡ ਫੋਰ ਲਿਖਣਾ, name, father name, date of birth, postal address, permanent address, education qualification ਤੇ ਐਕਸਪੀਰੀਅੰਸ ਸਰਟੀਫਿਕੇਟ, ਠੀਕ ਹੈ ਜੀ। ਐਕਸਪੀਰੀਅੰਸ ਸਰਟੀਫਿਕੇਟ ਦਾ ਇਹਨਾਂ ਨੇ ਇੱਕ ਪੁਆਇੰਟ ਦਿੱਤਾ ਹੋਇਆ, ਜਿਹੜਾ ਐਕਸਪੀਰੀਅੰਸ ਸਰਟੀਫਿਕੇਟ ਆ ਤੁਹਾਡਾ ਲੈਟਰ ਹੈੱਡ ਤੇ ਹੋਣਾ ਚਾਹੀਦਾ ਗੌਰਮੈਂਟ ਡਿਪਾਰਟਮੈਂਟ ਦਾ ਜਾਂ ਰਜਿਸਟਰਡ ਇੰਸਟੀਚਿਊਟ ਦਾ ਤੇ ਨਾਲ ਡਿਸਪੈਚ ਨੰਬਰ ਅਤੇ ਡੇਟ ਲੱਗੀ ਹੋਈ ਹੋਣੀ ਚਾਹੀਦੀ ਹੈ ਉਸ ਦੇ ਉੱਤੇ ਜੋ ਐਕਸਪੀਰੀਅੰਸ ਸਰਟੀਫਿਕੇਟ ਤੁਸੀਂ ਬਣਵਾਓਗੇ। ਇਹ ਸੀਗੀ ਆਪਣੀ ਅੱਜ ਦੀ ਜੌਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।